ਪੱਕੇ ਰਹਿਣ ਬਸੇਰੇ ਨੇ ਜਿਹੜੇ ਬਣਾਏ ਜਾ ਰਹੇ ਨੇ, ਪੱਕੀਆਂ ਸੰਨਾਂ ਨੇ, ਝੋਪੜੀਆਂ ਨੇ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ। ਚੋਣ ਜ਼ਾਬਤਾ ਲੱਗ ਗਿਆ, ਲੋਕ ਤਾਂ ਸੋਚ ਰਹੇ ਨੇ ਕਿ ਕਿਸਾਨ ਵਾਪਸ ਮੁੜ ਜਾਣਗੇ, ਤੁਸੀਂ ਇੱਥੇ ਪੱਕੇ ਰਹਿਣ ਬਸੇਰੇ ਬਣਾ ਰਹੇ ਹੋ।
ਚੋਣ ਜ਼ਾਬਤਾ ਬੇਸ਼ੱਕ ਲੱਗ ਗਿਆ, ਪਰ ਸਾਨੂੰ ਪਤਾ ਅਸੀਂ ਆਪਣੇ MSP ਦਾ ਜਿਹੜਾ ਗਰੰਟੀ ਕਾਨੂੰਨ ਜਿੰਨਾ ਚਿਰ ਲੈ ਕੇ ਨਹੀਂ ਜਾਂਦੇ। ਦੂਸਰੀ ਗੱਲ ਆ ਕਿ ਅੱਜ ਇਸ ਵਾਰ ਜ਼ਿੰਦਗੀ 'ਚ ਪਹਿਲੀ ਵਾਰੀ ਹੋਊਗਾ ਕਿ ਇੱਕ ਪਾਸੇ ਕੋਰਟ ਕੰਟੈਂਪਟ ਲੱਗਾ ਹੋਊਗਾ ਤੇ ਦੂਸਰੇ ਪਾਸੇ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਆ ਉਹ ਧਰਨਿਆਂ ਦੇ ਉੱਤੇ ਬੈਠੇ ਹੋਣਗੇ। ਤੇ ਸੋ ਜਿਹੜੀ ਇਸ ਵਾਰ ਰਾਜਨੀਤੀ ਚੱਲੂਗੀ ਉਹ ਸਾਡੇ ਕਿਸਾਨਾਂ ਦੇ ਦੁਆਲੇ ਚੱਲੂਗੀ। ਆਉਣ ਵਾਲੀਆਂ ਚਰਚਾ ਜਿਹੜੀਆਂ ਵੋਟਾਂ ਦੇ ਵਿੱਚ ਹੋਣਗੀਆਂ ਉਹ ਸਾਡੇ ਕਿਸਾਨਾਂ ਦੀਆਂ ਮੰਗਾਂ ਤੇ ਹੋਣਗੀਆਂ।
ਉਹ ਜਦੋਂ ਵੋਟਾਂ ਸੀਗੀਆਂ ਉਦੋਂ ਨਹੀਂ ਮੰਨੀ, ਅੱਗੇ 5 ਸਾਲ ਸਰਕਾਰ ਕਿਸੇ ਦੀ ਆਉਂਦੀ ਆ, ਕੀ ਲੱਗਦਾ ਉਹ ਮੰਨਦੇ ਨੇ ਨਹੀਂ ਮੰਨਦੇ? ਚੁਣੌਤੀ ਬਹੁਤ ਵੱਡੀ ਹੈ। ਕਹੀ ਕੁਹਾੜੀ ਨਾਲ ਲੈ ਕੇ ਆਏ?
ਬਿਲਕੁਲ ਜੀ, ਸਭ ਕੁਝ ਦਾਤਰੀਆਂ ਵੀ ਨਾਲ ਆ, ਕਹੀ ਕੁਹਾੜੀ ਵੀ ਨਾਲ ਹੀ ਆ, ਤੇ ਇਹ ਟਿਕਣ ਨਹੀਂ ਦਿੰਦੀ ਜਿਹੜੀ ਕਿਰਤ ਆ। ਤੇ ਜਿੰਨਾ ਚਿਰ ਕਿਰਤ ਕਰਦਾ ਨਹੀਂ ਕਿਸਾਨ, ਕੋਈ ਵੀ ਲਾ ਲਓ, ਸਾਡੇ ਬਜ਼ੁਰਗ ਵੀ ਲਾ ਲਓ, ਉਹ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਬੈਠ ਜਾਓ, ਪਰ ਇਹ ਸਾਨੂੰ ਫੇਰ ਵੀ ਨਾਲ ਕਹਿੰਦੇ ਵੀ ਅਸੀਂ ਬਾਂਸ ਸਿੱਧੇ ਸਰਕੜਾ ਸਿੱਧਾ ਕਰ ਕਰ ਫੜਾਈ ਜਾਂਦੇ ਹਾਂ ਤੁਹਾਨੂੰ।
ਤੇ ਟਰਾਲੀ ਚੋਂ ਫਿਰ ਆਨੰਦ ਤਾਂ ਜ਼ਿਆਦਾ ਇੱਥੇ ਆਉਣਾ ਬਾਪੂ ਜੀ, ਜਿਹੜੀ ਸੰਨ ਪਾਤੀ।
ਤਾਂ ਹੀ ਇਹਨਾਂ ਕੋਲ ਬੈਠੇ ਆ ਜੀ, ਵੀ ਇੱਥੇ ਆਨੰਦ ਆਊਗਾ ਜੀ। ਅਸੀਂ ਤਾਂ ਆਪਣੇ ਹੱਕ ਮੰਗਣੇ ਆ, ਸਾਨੂੰ ਜਿਹੜੀ ਮਰਜ਼ੀ ਸਰਕਾਰ ਆਵੇ ਸਾਡੇ ਹੱਕ ਦੇ ਦੇ, ਸਾਨੂੰ ਹੋਰ ਕਾਹਦੀ ਲੋੜ ਆ? ਅਸੀਂ ਸਰਕਾਰਾਂ ਦੇ ਵਿਰੋਧ ਕਿਉਂ ਆ? ਅਸੀਂ ਸਰਕਾਰਾਂ ਦੇ ਵਿਰੋਧੀ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨ ਆਪਣੇ ਹੱਕ ਨੂੰ ਮਨਵਾਉਣ ਦੇ ਲਈ ਸੜਕਾਂ ਤੇ ਡਟੇ ਹੋਏ ਨੇ। ਅੱਜ 38ਵਾਂ ਦਿਨ ਆ ਤਕਰੀਬਨ ਕਿਸਾਨਾਂ ਨੂੰ, ਕਿਸਾਨ ਆਪਣੇ ਮੰਗਾਂ ਮਨਵਾਉਣ ਦੇ ਲਈ ਡਟੇ ਹੋਏ ਨੇ। ਸਰਕਾਰ ਵੱਲੋਂ ਰਸਤੇ ਬਲੌਕ ਕਰਕੇ ਕਿਸਾਨਾਂ ਨੂੰ ਪੰਜਾਬ ਹਰਿਆਣਾ ਦੇ ਬਾਰਡਰਾਂ ਤੇ ਹੀ ਰੋਕਿਆ। ਇਹ ਕਿਸਾਨ ਦਿੱਲੀ ਲਈ ਰਵਾਨਾ ਹੋਏ ਸੀ, ਪਰ ਅੱਜ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਸ਼ੰਭੂ ਤੋਂ, ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਵਹਿਮ ਹੋਊਗਾ ਕਿ ਚੋਣ ਜ਼ਾਬਤਾ ਲੱਗ ਗਿਆ, ਮੌਸਮ ਚੇਂਜ ਹੋ ਗਿਆ, ਰੋਡਾਂ ਤੇ ਰਹਿਣਾ ਬਹੁਤ ਔਖਾ ਹੈ, ਕਿਸਾਨ ਅੱਕ ਕੇ ਪਿੰਡਾਂ ਨੂੰ ਵਾਪਸ ਜਾਣਗੇ। ਪਰ ਅਸੀਂ ਤੁਹਾਨੂੰ ਸ਼ੰਭੂ ਦੇ ਹਾਲਾਤ ਦਿਖਾ ਰਹੇ ਹਾਂ। ਸ਼ੰਭੂ ਤੇ ਕਿਸਾਨਾਂ ਵੱਲੋਂ ਸੜਕਾਂ ਦੇ ਵਿੱਚ ਬਾਂਸ ਗੱਡ ਦਿੱਤੇ ਗਏ ਨੇ, ਬਾੜਾਂ ਇੱਥੇ ਪੱਕੀਆਂ ਕਰ ਦਿੱਤੀਆਂ ਗਈਆਂ ਨੇ, ਸੰਨਾਂ ਨੇ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਕਿਉਂਕਿ ਤਰਪਾਲਾਂ ਨੇ ਜਿਹੜੀਆਂ ਟਰਾਲੀਆਂ ਦੇ ਵਿੱਚੋਂ ਤਪਦੀਆਂ ਨੇ, ਤਰਪਾਲਾਂ 'ਚ ਟਾਈਮ ਕੱਢਣਾ ਬਹੁਤ ਔਖਾ ਗਰਮੀ ਦੇ ਟਾਈਮ ਦੇ ਵਿੱਚ। ਤੇ ਇੱਥੇ ਪੱਕੇ ਰਹਿਣ ਬਸੇਰੇ ਨੇ ਜਿਹੜੇ ਬਣਾਏ ਜਾ ਰਹੇ ਨੇ, ਪੱਕੀਆਂ ਸੰਨਾਂ ਨੇ, ਝੋਪੜੀਆਂ ਨੇ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ। ਦਾਤੀ, ਖੁਰਪਾ, ਕੁਹਾੜੀ ਲੈ ਕੇ ਕਿਸਾਨ ਨਾਲ ਆਏ ਨੇ ਇੱਥੇ ਵੀ। ਇਹਨਾਂ ਦੀ ਜਿਹੜੀ ਮਿਹਨਤ ਹੈ, ਇਹਨਾਂ ਦੀ ਕਿਰਤ ਹੈ, ਇਹ ਨਹੀਂ ਰੁਕ ਰਹੀ, ਕਿਉਂਕਿ ਇਹਨਾਂ ਨੂੰ ਕਿਰਤੀ ਲੋਕ ਵੀ ਕਿਹਾ ਜਾਂਦਾ ਏ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਿਆਂ ਦੇ ਪੜਾਅ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਪੱਕੇ ਰਹਿਣ ਬਸੇਰੇ ਬਣਾਏ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਵੀਰ ਹੋਣੀ ਬਾਂਸ ਉੱਤੇ ਬੰਨ੍ਹ ਰਹੇ ਨੇ, ਪੱਕਾ ਸਿਸਟਮ ਆ ਜਿਹੜਾ ਇੱਥੇ ਬਣਾ ਰਹੇ ਨੇ, ਤਾਂ ਕਿ ਜਿਹੜੇ ਕਿਸਾਨਾਂ ਨੇ ਇੱਥੇ ਰਹਿਣਾ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਉਹਨਾਂ ਵਾਸਤੇ ਇਹ ਸੰਨਾਂ ਬਣਾਈਆਂ ਜਾ ਰਹੀਆਂ ਨੇ, ਕਿਉਂਕਿ ਗਰਮੀ ਦੇ ਮੌਸਮ ਦੇ ਵਿੱਚ ਇਹ ਸੰਨਾਂ ਨੇ ਜਿਹੜੀਆਂ ਇਹ ਏਸੀ ਜਿਹਾ ਆਨੰਦ ਦਿੰਦੀਆਂ ਨੇ, ਠੰਡੀਆਂ ਰਹਿੰਦੀਆਂ ਨੇ, ਬਹੁਤ ਆਰਾਮਦਾਇਕ ਹੁੰਦੀਆਂ ਨੇ। ਪੁਰਾਣੇ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ ਵੀ ਇਹ ਸੰਨਾਂ ਦੇ ਵਿੱਚ ਰਹਿੰਦੇ ਰਹੇ ਨੇ। ਸੋ ਨੌਜਵਾਨ ਕਿਸਾਨ ਨੇ ਸਾਡੇ ਨਾਲ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਤੇਜ ਸਿੰਘ ਜੀ।
ਗੁਰਤੇਜ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਚੋਣ ਜਾਬਤਾ ਲੱਗ ਗਿਆ, ਲੋਕ ਤਾਂ ਸੋਚ ਰਹੇ ਨੇ ਕਿ ਕਿਸਾਨ ਵਾਪਸ ਮੁੜ ਜਾਣਗੇ, ਤੁਸੀਂ ਇੱਥੇ ਪੱਕੇ ਰਹਿਣ ਬਸੇਰੇ ਬਣਾ ਰਹੇ ਹੋ।
ਵੇਖੋ ਜੀ, ਚੋਣ ਜਾਬਤਾ ਬੇਸ਼ੱਕ ਲੱਗ ਗਿਆ, ਪਰ ਸਾਨੂੰ ਪਤਾ ਅਸੀਂ ਆਪਣੇ MSP ਦਾ ਜਿਹੜਾ ਗਰੰਟੀ ਕਾਨੂੰਨ ਜਿੰਨਾ ਚਿਰ ਲੈ ਕੇ ਨਹੀਂ ਜਾਂਦੇ। ਦੂਸਰੀ ਗੱਲ ਆ ਕਿ ਅੱਜ ਇਸ ਵਾਰ ਜ਼ਿੰਦਗੀ 'ਚ ਪਹਿਲੀ ਵਾਰੀ ਹੋਊਗਾ ਕਿ ਇੱਕ ਪਾਸੇ ਕੋਰਟ ਕੰਟੈਂਪਟ ਲੱਗਾ ਹੋਊਗਾ ਤੇ ਦੂਸਰੇ ਪਾਸੇ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਆ ਉਹ ਧਰਨਿਆਂ ਦੇ ਉੱਤੇ ਬੈਠੇ ਹੋਣਗੇ। ਤੇ ਸੋ ਜਿਹੜੀ ਇਸ ਵਾਰ ਰਾਜਨੀਤੀ ਚੱਲੂਗੀ ਉਹ ਸਾਡੇ ਕਿਸਾਨਾਂ ਦੇ ਦੁਆਲੇ ਚੱਲੂਗੀ, ਕਿਸਾਨਾਂ ਦੀਆਂ ਮੰਗਾਂ ਤੇ ਚੱਲੂਗੀ। ਆਉਣ ਵਾਲੀਆਂ ਚਰਚਾ ਜਿਹੜੀਆਂ ਵੋਟਾਂ ਦੇ ਵਿੱਚ ਹੋਣਗੀਆਂ ਉਹ ਸਾਡੇ ਕਿਸਾਨਾਂ ਦੀਆਂ ਮੰਗਾਂ ਤੇ ਹੋਣਗੀਆਂ।
ਤੁਸੀਂ ਕਹਿ ਰਹੇ ਹੋ ਕਿਸਾਨਾਂ ਦੀਆਂ ਮੰਗਾਂ ਤੇ ਹੋਣਗੀਆਂ। ਬਾਈ ਜੀ, ਵੋਟਾਂ ਜਦੋਂ ਨਜ਼ਦੀਕ ਹੁੰਦੀਆਂ ਨੇ, ਵੋਟਾਂ ਦਾ ਟਾਈਮ ਹੁੰਦਾ ਹੈ, ਸਰਕਾਰਾਂ ਲਾਲਚ ਦਿੰਦੀਆਂ ਨੇ, ਜਿਹੜੀਆਂ ਥੋੜ੍ਹੀਆਂ ਬਹੁਤੀਆਂ ਮੰਗਾਂ ਹੁੰਦੀਆਂ ਨੇ ਉਹ ਮੰਨਦੀਆਂ ਨੇ ਜਾਂ ਕਹਿੰਦੀਆਂ ਨੇ ਆਹ ਪੂਰਾ ਕਰਾਂਗੇ। ਤੁਸੀਂ ਤਾਂ ਮਨਵਾਉਣ ਦੇ ਲਈ ਬੈਠੇ ਹੋ। ਜਦੋਂ ਵੋਟਾਂ ਸੀਗੀਆਂ ਉਦੋਂ ਨਹੀਂ ਮੰਨੀ, ਅੱਗੇ 5 ਸਾਲ ਸਰਕਾਰ ਕਿਸੇ ਦੀ ਆਉਂਦੀ ਆ, ਕੀ ਲੱਗਦਾ ਉਹ ਮੰਨਦੇ ਨੇ ਨਹੀਂ ਮੰਨਦੇ? ਚੁਣੌਤੀ ਬਹੁਤ ਵੱਡੀ ਹੈ।
ਚੁਣੌਤੀਆਂ ਪੰਜਾਬ ਦੇ ਜਾਇਆਂ ਨੂੰ ਹਮੇਸ਼ਾ, ਤੁਹਾਨੂੰ ਪਤਾ ਕਿ ਪੰਜਾਬ ਨੂੰ ਹਮੇਸ਼ਾ ਚੁਣੌਤੀਆਂ ਦੀਆਂ ਰਾਹ ਸਵੀਕਾਰ ਕਰਨੀਆਂ ਪਈਆਂ। ਚੁਣੌਤੀਆਂ ਸਵੀਕਾਰ ਕਰਕੇ ਚੁਣੌਤੀਆਂ ਨੂੰ ਦੇਖਦੇ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਤੇ ਰਹੀ ਗੱਲ ਮੰਗਾਂ ਮਨਵਾਉਣ ਦੀ, ਇਸ ਵਾਰ ਜੇ ਸਾਡੇ ਤੇ ਲੋਕਾਂ ਨੇ ਯਕੀਨ ਕੀਤਾ ਹੈ, ਜਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਜਾਂ ਇਹਨਾਂ ਸਿੱਧੂਪੁਰ ਜਥੇਬੰਦੀ ਦੇ ਉੱਤੇ ਇਹਨਾਂ ਨੇ ਲੋਕਾਂ 'ਚ ਯਕੀਨ ਕੀਤਾ ਤੇ ਐਡੇ ਤਕੜੇ ਲੈਵਲ ਤੇ ਅੰਦੋਲਨ ਖੜਾ ਕਰ ਦਿੱਤਾ। ਕਿਉਂਕਿ ਪਹਿਲਾਂ ਤਾਂ ਸੀਗੀ ਆਸ ਕਿਸੇ ਨੂੰ ਵੀ ਐਡਾ ਤਕੜਾ ਅੰਦੋਲਨ ਖੜਾ ਹੋ ਹੀ ਨਹੀਂ ਸਕਦਾ, ਇਹ ਸਦੀਆਂ ਬਾਅਦ ਅੰਦੋਲਨ ਸ਼ੁਰੂ ਹੁੰਦੇ ਹੁੰਦੇ ਆ। ਪਰ ਇਹ ਜਿਹੜੀ ਕਹਾਵਤ ਐਰਕ ਵਾਰ ਝੂਠ ਜਿਹੜੀ ਸਾਬਤ ਕੀਤੀ ਹੈ ਕਿ ਅੰਦੋਲਨ ਜੇ ਲੋਕ ਚਾਹਣ, ਕਿ ਲੋਕ ਚਾਹੁੰਦੇ ਆ ਕਿ ਅਸੀਂ ਲੜਨਾ ਜਾਂ ਲੋਕ ਚਾਹੁੰਦੇ ਆ ਕਿ ਅਸੀਂ ਸਰਕਾਰ ਤੋਂ ਆਪਣੇ ਹੱਕ ਲੈਣੇ ਆ, ਸਾਨੂੰ MSP ਤੇ ਗਰੰਟੀ ਕਾਨੂੰਨ ਚਾਹੀਦਾ ਹੈ। ਕਿਉਂਕਿ ਜੇ ਗੱਲ ਤਾਂ ਲੋਕਾਂ ਦੀ ਸਮਝ ਤੇ ਮੁੱਕਦੀ ਆ, ਜੇ ਲੋਕਾਂ ਨੂੰ ਇਹ ਸਮਝ ਬਣ ਗਈ ਆ ਕਿ ਜਿਹੜਾ MSP guarantee ਕਾਨੂੰਨ ਦਾ ਸਾਨੂੰ ਕੀ ਬੈਨੀਫਿਟ ਆ, ਤੇ ਇਹਦਾ ਜਿੱਥੋਂ ਤੱਕ ਕਿਸਾਨਾਂ ਨੂੰ ਬੈਨੀਫਿਟ ਆ ਉਹ ਤੋਂ ਵੱਧ ਜਿਹੜਾ ਹੈ ਕਿ ਆਮ ਜਨਤਾ ਨੂੰ ਵੀ ਉਹਦਾ ਬੈਨੀਫਿਟ ਆ ਵੀ ਜੇ ਕੋਈ ਵੀ ਵਸਤੂ ਜਿਹੜੀ ਕਿਸਾਨ ਜਿੰਨੇ ਰੇਟ ਦੇ ਉੱਤੇ ਵੇਚਦਾ ਹੈ ਉਹਦੇ ਤੋਂ ਥੋੜ੍ਹੀ ਬਹੁਤੀ ਲਾਗਤ ਵੱਧ ਲਾ ਕੇ ਦੂਜਾ ਮਰਾ ਵੀ ਕਿਸਾਨ ਆਮ ਪਬਲਿਕ ਜਿਹੜੀ ਖਰੀਦ ਸਕਦੀ ਆ, ਕਿਉਂਕਿ ਸਾਨੂੰ ਉਹਦੀ MSP ਦਾ ਰੇਟ ਦਾ ਪਤਾ ਹੋਊਗਾ ਵੀ ਇੰਨੇ ਦੀ ਜੇ 2100 ਦੀ ਮੰਨ ਲਓ ਸਾਡੀ 2500 ਕਣਕ ਜਾਂਦੀ ਆ, ਤੇ ਸਾਨੂੰ ਪਤਾ ਹੈ ਕਿ ਇੰਨੇ ਦਾਇਰੇ ਤੇ ਵੱਧ ਤੋਂ ਵੱਧ ਇਹਨੂੰ ਲਾਗਤ ਮੁੱਲ ਉਹਦੇ ਖਰਚੇ ਪਾ ਕੇ ਵੀ, ਵਪਾਰੀ ਨੂੰ ਖਰਚੇ ਪਾ ਕੇ ਵੀ ਜੇ ਆਟਾ ਸਾਨੂੰ 30 ਜਾਂ 35 ਰੁਪਏ ਤੱਕ ਮਿਲਣਾ ਜਾਇਜ਼ ਆ। ਤੇ ਜੇ ਇਸ ਤੋਂ ਮੰਨ ਲਓ ਇਹ ਰੇਟ ਹੀ ਨਾ ਹੁੰਦਾ, ਇੰਨਾ ਤੈਅ ਹੀ ਨਾ ਹੁੰਦਾ, ਤੇ ਫਿਰ ਵਪਾਰੀ ਜਿਹੜਾ ਸਿਸਟਮ ਆ ਉਹ ਆਪਣੀ ਮਰਜ਼ੀ ਨਾਲ 50-60 ਰੁਪਏ ਕਿਲੋ ਵੀ ਵੇਚ ਸਕਦਾ ਹੈ। ਸੋ ਇਹਦਾ ਜ਼ਿਆਦਾ ਬੈਨੀਫਿਟ ਜਿਹੜਾ ਹੈ ਕਿ ਆਮ ਪਬਲਿਕ ਨੂੰ ਵੀ ਹੈ। ਕਿਸਾਨ ਨੂੰ ਤਾਂ ਠੀਕ ਹੈ ਆਪਣੇ ਖੇਤਾਂ 'ਚ ਉਗਾਉਂਦਾ ਤੇ ਉਹਨੇ ਜੋਗੀ ਉਹ ਰੱਖ ਵੀ ਲੈਂਦਾ ਤੇ ਉਹਦੇ ਭੰਡਾਰੇ ਵੀ ਰਹਿੰਦੇ ਆ। ਤੇ ਇਹ ਸੋ ਗੱਲ ਸਮਝ ਦੀ ਆ, ਜਿੰਨਾ ਚਿਰ ਅਸੀਂ ਆਪਣੀ ਸਮਝ ਨਹੀਂ ਬਣਾਉਂਦੇ ਓਨਾ ਚਿਰ ਸਾਨੂੰ ਮਤਲਬ ਕੋਈ ਇਹ ਅੰਦੋਲਨ ਜਿਹੜੇ ਆ ਕਿ ਹਮੇਸ਼ਾ ਵੱਡੇ ਜਾਪਣਗੇ। ਤੇ ਜੇ ਸਾਡੀ ਸਮਝ ਬਣ ਗਈ ਆ ਤੇ ਕੋਰਟ ਕੰਟੈਂਪਟ ਵਰਗੀਆਂ ਇਹੋ ਜਿਹੀਆਂ ਬੇਸ਼ੱਕ ਸਾਲ ਲੱਗਾ ਰਵੇ ਤਾਂ ਵੀ ਲੋਕ ਇੱਥੇ ਆਪਣੀ ਸਮਝ ਦੇ ਮੁਤਾਬਕ ਬੈਠੇ ਰਹਿਣਗੇ।
ਜੀ। ਤੇ ਵੀਰ ਜੀ, ਇਹ ਤੁਸੀਂ ਬਣਾ ਰਹੇ ਹੋ, ਇਹ ਬਾਂਸ ਵਗੈਰਾ ਕਿੱਥੇ ਲੈ ਕੇ ਆ ਰਹੇ ਹੋ, ਸਰਕੜਾ ਵਗੈਰਾ ਸਾਰਾ ਸਿਸਟਮ?
ਇਹ ਬਾਈ ਇੱਕ ਤਾਂ ਇਹ ਦਰਿਆ ਦਾ ਏਰੀਆ ਹੈ ਸਾਰਾ ਟੋਟਲ, ਦਰਿਆ ਦੇ ਕੰਢੇ ਤੇ ਵੀ ਬਾਂਸ ਸਰਕੜਾ ਵਗੈਰਾ ਬਥੇਰਾ ਹੈ। ਜਿੱਥੇ ਉਹਨਾਂ ਨੇ ਉਹ ਲਾਗੇ ਬੰਬ ਸੁੱਟੇ, ਉਹਦੇ ਲਾਗੇ ਵੀ ਬਥੇਰਾ ਸੀ ਤੇ ਉੱਥੋਂ ਵੀ ਕੁਝ ਆਪਾਂ ਲੈ ਕੇ ਆਏ ਆ। ਤੇ ਹਾਂ, ਕਾਹੀ ਵਗੈਰਾ ਵੀ ਉੱਥੋਂ ਹੀ ਆਪਾਂ ਵੱਢ ਕੇ ਲੈ ਕੇ ਆਏ ਸਵੇਰੇ।
ਜੀ। ਤੇ ਮਿਹਨਤ ਉਰੇ ਵੀ ਨਹੀਂ, ਕਿਰਤੀ ਲੋਕ ਨੇ ਜਿਹੜੇ ਕਿਰਤ ਉਰੇ ਵੀ ਨਹੀਂ ਛੱਡਦੇ, ਦਾਤੀ ਕਹੀ ਕੁਹਾੜੀ ਨਾਲ ਲੈ ਕੇ ਆਏ।
ਬਿਲਕੁਲ ਜੀ, ਸਭ ਕੁਝ ਦਾਤਰੀਆਂ ਵੀ ਨਾਲ ਆ, ਕਹੀ ਕੁਹਾੜੀ ਵੀ ਨਾਲ ਹੀ ਆ ਤੇ ਇਹ ਟਿਕਣ ਨਹੀਂ ਦਿੰਦੀ ਜਿਹੜੀ ਕਿਰਤ ਆ। ਤੇ ਜਿੰਨਾ ਚਿਰ ਕਿਰਤ ਕਰਦਾ ਨਹੀਂ ਕਿਸਾਨ, ਕੋਈ ਵੀ ਲਾ ਲਓ, ਸਾਡੇ ਬਜ਼ੁਰਗ ਵੀ ਲਾ ਲਓ, ਉਹ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਬੈਠ ਜਾਓ, ਪਰ ਇਹ ਸਾਨੂੰ ਫੇਰ ਵੀ ਨਾਲ ਕਹਿੰਦੇ ਵੀ ਅਸੀਂ ਬਾਂਸ ਸਿੱਧੇ ਸਰਕੜਾ ਸਿੱਧਾ ਕਰ ਕਰ ਫੜਾਈ ਜਾਂਦੇ ਆ ਤੁਹਾਨੂੰ। ਹਾਂ, ਵੀ ਨਹੀਂ ਅਸੀਂ ਵੀ ਤੁਹਾਡੇ ਨਾਲ ਲੱਗਾਂਗੇ। ਮੈਂ ਚਲੋ ਠੀਕ ਆ।
ਇਹ ਪਹਿਲਾਂ ਵੀ ਤੁਸੀਂ ਬਣਾਈਆਂ ਨੇ, ਕਿਉਂਕਿ ਬਜ਼ੁਰਗ ਤਾਂ ਬਣਾਉਂਦੇ ਰਹਿੰਦੇ ਸੀਗੇ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਇਹਨਾਂ ਬਾਰੇ।
ਨਹੀਂ ਨਹੀਂ ਬਾਈ, ਉਹ ਆਂਦੇ ਨਾ ਜੋ ਜਿਹੜੇ ਕੰਮ ਨੂੰ ਸਿੰਘਾਂ ਨੇ ਹੱਥ ਪਾ ਲਿਆ ਸਿਰੇ ਛੱਡਿਆ ਚਾੜ੍ਹ ਕੇ, ਬਸ ਹੱਥ ਪਾ ਲਿਆ ਹੁਣ ਸਿਰੇ ਚਾੜ੍ਹ ਕੇ ਛੱਡਾਂਗੇ ਬਾਈ। ਹਾਂ।
ਤੇ ਹੋਰ ਵੀ ਵੀਰ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਕੀ ਨਾਮ ਹੈ ਜੀ?
ਜੋਗਾ ਸਿੰਘ ਜੀ, ਕਿਸਾਨ।
ਹਾਂਜੀ ਜੋਗਾ ਸਿੰਘ ਜੀ, ਫਿਰ ਪੱਕੀਆਂ ਸੰਨਾਂ ਬਣਾ ਰਹੇ ਹੋ, ਪੱਕੇ ਰਹਿਣ ਬਸੇਰੇ ਇੱਥੇ ਤਿਆਰ ਕੀਤੇ ਜਾ ਰਹੇ ਨੇ।
ਬਿਲਕੁਲ ਬਿਲਕੁਲ।
ਲੋਕ ਤਾਂ ਕਹਿੰਦੇ ਕਿ ਵਾਪਸ ਆਉਣਗੇ ਹੁਣ।
ਨਾ ਜੀ, ਜਿਹੜੇ ਲੋਕ ਇਸ ਟਾਈਮ ਬੈਠੇ ਜਿਹੜੇ ਪਿੰਡਾਂ ਦੇ ਵਿੱਚ, ਕੋਈ ਮਨ ਕਰਕੇ ਲੜ ਰਿਹਾ, ਕੋਈ ਤਨ ਕਰਕੇ ਲੜ ਰਿਹਾ, ਕੋਈ ਧਨ ਕਰਕੇ ਲੜ ਰਿਹਾ। ਲੜਾਈ ਹੁਣ ਸਾਰੇ ਵਰਗ ਦੀ ਲੜਾਈ ਆ ਇਹ। ਦੇਸ਼ ਭਰ ਦੇ ਵਿੱਚ ਅੰਦੋਲਨ ਜਿਹੜਾ ਵਾ ਚੱਲ ਰਿਹਾ ਵਾ। ਠੀਕ ਹੈ ਜੀ। ਇਸ ਟਾਈਮ ਮੋਰਚਾ ਜਿਹੜਾ ਸਿਖਰਾਂ ਤੇ ਗਿਆ ਹੋਇਆ ਵਾ। ਠੀਕ ਹੈ ਜੀ। ਪਿੰਡਾਂ ਦੇ ਵਿੱਚੋਂ ਸਾਡੇ ਜਥੇ ਆ ਰਹੇ ਆ, ਜਿਸ ਤਰ੍ਹਾਂ ਕਿ ਹੁਣ 20 ਤਰੀਕ ਨੂੰ ਜੌਨ ਬੌਲੀ ਸਾਹਿਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਥਾ ਤੁਰਨਾ ਹੈ, ਉੱਥੋਂ ਜ਼ੋਨ ਪ੍ਰਧਾਨ ਕੁਲਵੰਤ ਸਿੰਘ ਜੀ ਅਗਵਾਈ ਕਰਨੀ ਹੈ, ਗੁਰਵਿੰਦਰ ਸਿੰਘ ਭਰੋਪਾਲ ਆ, ਸੁਖਦੇਵ ਸਿੰਘ ਹਵੇਲੀਆਂ ਹੈ, ਬਲਜੀਤ ਸਿੰਘ ਬਾਗੜੀਆਂ ਹੈ, ਸਤਨਾਮ ਸਿੰਘ ਕੌਂਕੇ ਆ। ਸਾਡੇ ਪਿੱਛੇ ਜਿਹੜੇ ਆ ਪਿੰਡ ਮੀਟਿੰਗਾਂ ਲਾ ਕੇ ਤਿਆਰੀਆਂ ਵੀ ਨਾਲ ਦੀ ਨਾਲ ਕਰਵਾ ਰਹੇ ਆ। ਮਤਲਬ ਰੋਜ਼ ਦੀ ਰੋਜ਼ ਇੱਥੇ ਵੀ ਮੀਟਿੰਗ ਸਾਡੀ 9 ਵਜੇ ਜ਼ਿਲ੍ਹੇ ਦੇ ਆਗੂਆਂ ਦੀ ਮੀਟਿੰਗ ਹੁੰਦੀ, ਉਹਦੇ ਵਿੱਚ ਅਸੀਂ ਜ਼ਰੂਰ ਹਾਜ਼ਰ ਹੁੰਦੇ ਆ। ਸਾਡੇ ਇੱਕ ਦੋ ਆਗੂ ਅਸੀਂ ਜ਼ੋਨ ਵੱਲੋਂ ਇੱਥੇ ਆ, ਬਾਕੀ ਸਾਡੇ ਪਿੱਛੇ ਮਤਲਬ ਸਾਰੇ ਮਤਲਬ ਲੱਗੇ ਹੋਏ ਡਿਊਟੀਆਂ ਮੁਤਾਬਕ, ਜੋ ਸਾਨੂੰ ਜ਼ਿਲ੍ਹੇ ਕਮੇਟੀ ਵੱਲੋਂ ਸਾਨੂੰ ਹਦਾਇਤਾਂ ਮਿਲ ਰਹੀਆਂ ਉਹਦੇ ਮੁਤਾਬਕ ਅਸੀਂ ਥੱਲੇ ਤੱਕ ਆਪਣਾ ਪ੍ਰੋਗਰਾਮ ਮੋਰਚੇ ਦਾ ਲੈ ਕੇ ਜਾ ਰਹੇ ਪਿੰਡਾਂ ਤੱਕ। ਠੀਕ ਹੈ ਜੀ।
ਤੇ ਬਹੁਤ ਸਾਰੇ ਲੋਕਾਂ ਨੇ ਕਹਿਣਾ ਕਿ ਰੋਡਾਂ ਦੇ ਵਿੱਚ ਤੁਸੀਂ ਬਾਂਸ ਗੱਡਤੇ ਨੇ, ਇਹ ਰੋਡ ਆ, ਸਰਕਾਰੀ ਪ੍ਰਾਪਰਟੀ ਆ, ਇਦਾਂ ਦੀਆਂ ਗੱਲਾਂ ਵੀ ਸਾਹਮਣੇ ਆਉਣੀਆਂ ਨੇ।
ਨਹੀਂ ਜੀ, ਵੇਖੋ, ਅਸੀਂ ਤੇ ਦਿੱਲੀ ਵੱਲ ਨੂੰ ਮੂੰਹ ਕੀਤੇ ਹੋਏ ਟਰੈਕਟਰ ਦੇ 13 ਫਰਵਰੀ ਤੋਂ ਜਾ ਰਹੇ ਹਾਂ। ਅਸੀਂ ਕਦੋਂ ਮਤਲਬ ਰੋਡ ਨੂੰ ਜਾਮ ਕੀਤਾ ਸੀ? ਤੇ ਕੀਤਾ ਹੀ ਨਹੀਂ। ਸਰਕਾਰ ਨੇ ਅੱਗੇ ਬੈਰੀਕੇਡ ਲਾ ਕੇ ਵੱਡੀਆਂ ਵੱਡੀਆਂ ਰੋਕਾਂ ਲਾਈਆਂ ਵਾ। ਠੀਕ ਹੈ ਜੀ। ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਆ। ਠੀਕ ਹੈ ਜੀ। ਉਹ ਹੁਣ ਵੇਖੇ ਕਿਸ ਤਰ੍ਹਾਂ ਇਹ ਕਿਸਾਨਾਂ ਨਾਲ ਨਿਬੜਦੇ ਆ।
ਜੀ ਜੀ।
ਠੀਕ ਆ ਜੀ। ਇਹੋ ਜਿਹੀ ਕੋਈ ਗੱਲ ਨਹੀਂ ਗੀ, ਰਸਤਾ ਅਸੀਂ ਛੱਡਿਆ ਹੋਇਆ। ਵੇਖੋ,
ਜੇ ਅੱਗੇ ਵਧਣ ਦੀ ਕਾਲ ਆਉਂਦੀ ਆ, ਫਿਰ ਇਹ ਜਿਹੜੀਆਂ ਬਣਾ ਰਹੇ ਹੋ ਇਹਨਾਂ ਨੂੰ ਫਿਰ ਇਦਾਂ ਪੱਟ ਕੇ ਅੱਗੇ ਨਾਲ ਲੈ ਕੇ ਜਾਣਗੇ?
ਬਿਲਕੁਲ ਜੀ, ਜਿੱਦਾਂ ਸਾਨੂੰ ਸਾਡੇ ਆਗੂ ਕਹਿਣਗੇ ਅਸੀਂ ਉਸੇ ਤਰ੍ਹਾਂ ਹੀ ਚੱਲਣਾ। ਸਾਡੇ ਆਗੂਆਂ ਦੇ ਸਹਾਰੇ ਤੇ ਅਸੀਂ ਖੜੇ ਆ।
ਜੀ।
ਹਾਂਜੀ।
ਜੀ ਜੀ। ਹੋਰ ਵੀ ਕਿਸਾਨ ਨੇ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਕੀ ਨਾਮ ਹੈ ਜੀ?
ਮੈਨੂੰ ਕੁਲਦੀਪ ਸਿੰਘ ਆ ਜੀ।
ਕੁਲਦੀਪ ਸਿੰਘ ਜੀ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ, ਤਾਂ ਹੀ ਇੱਥੇ ਬੈਠੇ ਆ।
ਜੇ ਚੜ੍ਹਦੀ ਕਲਾ ਨਾ ਹੁੰਦੀ, ਇੱਥੇ ਕਿਵੇਂ ਬਹਿ ਜਾਂਦੇ?
ਹਾਂ
ਹੈ ਜੀ, ਅਸੀਂ ਆਪਣਾ ਜੰਗ ਲੈ ਕੇ ਆਏ ਹਾਂ, ਜੰਗ ਜਿੱਤ ਕੇ ਜਾਵਾਂਗੇ। ਠੀਕ ਆ, ਚਾਹੇ ਸਾਨੂੰ ਕਿੰਨੇ ਟਾਈਮ ਲੱਗ ਜੇ ਆ ਚੋਣ ਜਾਬਤੇ ਲਈ ਸਾਡੇ ਕੋਲ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਵੀ ਆਹ ਚੀਜ਼ ਸਾਨੂੰ ਖਰਾਬ ਕਰ ਦੂਗੀ।
ਜੀ।
ਨਾ, ਅਸੀਂ ਇਸ ਚੀਜ਼ਾਂ ਤੋਂ ਨਹੀਂ ਡਰਦੇ।
ਹੌਸਲੇ ਬੁਲੰਦ ਨੇ।
ਹੌਸਲੇ ਬੁਲੰਦ ਆ। ਨਵੀਂ ਸਰਕਾਰ ਆਊਗੀ, ਫੇਰ ਅਸੀਂ ਬੈਠੇ ਆ, ਉਹਦੇ ਕੋਲ ਵੀ ਖੜੇ ਆ, ਲਿਆਓ ਜੀ।
ਇਹ ਬਹੁਤ ਲੋਕਾਂ ਨੂੰ ਤਾਂ ਇਹੀ ਲੱਗਦਾ ਸੀ ਕਿ ਇਹ ਤਾਂ ਬੀਜੇਪੀ ਵਿਰੋਧੀ ਨੇ, ਤੁਸੀਂ ਕਹਿ ਰਹੇ ਹੋ ਕੋਈ ਵੀ ਸਰਕਾਰ ਬਣ ਜੇ ਉਹਦਾ ਵੀ ਵਿਰੋਧ ਕਰਨਗੇ ਉਹ?
ਹਾਂਜੀ ਹਾਂ, ਅਸੀਂ ਬੀਜੇਪੀ ਦੇ ਵਿਰੋਧੀ ਨਹੀਂ ਹੈਗੇ। ਅਸੀਂ ਤਾਂ ਆਪਣੇ ਹੱਕ ਮੰਗਣੇ ਆ। ਅਸੀਂ ਤਾਂ ਆਪਣੇ ਹੱਕ ਮੰਗਣੇ ਆ, ਸਾਨੂੰ ਜਿਹੜੀ ਮਰਜ਼ੀ ਸਰਕਾਰ ਆਵੇ ਸਾਡੇ ਹੱਕ ਦੇ ਦੇ। ਸਾਨੂੰ ਹੋਰ ਕਾਹਦੀ ਲੋੜ ਆ? ਅਸੀਂ ਸਰਕਾਰਾਂ ਦੇ ਵਿਰੋਧ ਕਿਉਂ ਆ?
ਹਾਂ ਜੀ।
ਅਸੀਂ ਸਰਕਾਰਾਂ ਦੇ ਵਿਰੋਧੀ ਨਹੀਂ ਹੈਗੇ ਹਾਂ।
ਤੇ ਤੁਹਾਡਾ ਪੜਾਅ ਕਿੱਧਰ ਹੈ ਜੀ ਇੱਥੇ?
ਆ ਮੇਰੀ ਉਹ ਟਰਾਲੀ ਖੜੀ ਹੈ ਸਾਹਮਣੇ।
ਅੱਛਾ, ਤੇ ਟਰਾਲੀ ਚੋਂ ਫਿਰ ਆਨੰਦ ਤਾਂ ਜ਼ਿਆਦਾ ਇੱਥੇ ਆਉਣਾ ਬਾਪੂ ਜੀ, ਜਿਹੜੀ ਸੰਨ ਪਾਤੀ।
ਤਾਂ ਹੀ ਇਹਨਾਂ ਕੋਲ ਬੈਠੇ ਆ ਜੀ, ਵੀ ਇੱਥੇ ਆਨੰਦ ਆਊਗਾ ਜੀ।
ਹਾਂ,
ਆਪਾਂ ਵੀ ਛੰਨ ਪਾਵਾਂਗੇ ਜੀ, ਕੱਲ ਨੂੰ ਟਰਾਲੀਆਂ ਮੋੜ ਕੇ ਲਾ ਦੇਣੀਆਂ ਜੀ।
ਅੱਛਾ, ਤੁਸੀਂ ਵੀ ਉੱਧਰ ਬਣਾਉਣੀਆਂ ਨੇ ਸੰਨਾਂ?
ਹਾਂ ਜੀ ਹਾਂ, ਕੱਲ ਨੂੰ ਟਰਾਲੀਆਂ ਮੁੜ ਕੇ ਲਾ ਦੇਣੀਆਂ, ਆਪਾਂ ਵੀ ਛੰਨ ਪਾਵਾਂਗੇ ਜੀ।
ਅਸੀਂ ਪਹਿਲਾਂ ਉਹਦੇ ਥੱਲੇ ਜਾ ਕੇ ਬੈਠ ਕੇ ਦੇਖਿਆ, ਉੱਥੋਂ ਤਾਂ ਉੱਠਣ ਨੂੰ ਦਿਲੇ ਨਹੀਂ ਕਰਦਾ।
ਮੈਂ ਕਿਹਾ ਜੀ ਮੈਂ ਵੀ ਇੱਥੇ ਆ ਕੇ ਬਹਿਣਾ ਇਹਨਾਂ ਕੋਲ ਵੀ ਇੱਥੇ ਛਾਂ ਆ।
ਹੂੰ।
ਉਹ ਟਰਾਲੀ 'ਚ ਤਰਪਾਲ ਤਪ ਜਾਂਦੀ ਆ।
ਇਹ ਠੰਡੀ ਰਹਿੰਦੀ ਹੈ ਜੀ।
ਹਾਂ, ਇਹ ਠੰਡੀ ਰਹਿੰਦੀ ਆ ਜੀ। ਹੈ ਜੀ ਹਾਂ, ਮੈਂ ਜ਼ਿਲ੍ਹਾ ਪਟਿਆਲੇ ਤੋਂ ਆ, ਪਿੰਡ ਮੇਰਾ ਚੌਰਾ।
ਜੀ।
ਆਹ ਟਰਾਲੀ ਖੜੀ ਆ, ਬੰਦੇ ਆਉਂਦੇ ਆ ਵਗ ਜਾਂਦੇ ਆ, ਆਉਂਦੇ ਆ ਵਗ ਜਾਂਦੇ ਆ, ਪਰ ਇੱਥੇ ਮੈਂ ਇਕੱਲਾ ਹੀ ਬੈਠਿਆ।
ਅੱਛਾ, ਤੁਸੀਂ ਉਦੋਂ ਤੋਂ ਡਟੇ ਪਏ ਹੋ?
ਹਾਂ, ਮੈਂ ਇਕੱਲਾ, ਬੰਦੇ ਆਉਂਦੇ ਆ ਮੇਰੇ ਵਗ ਜਾਂਦੇ ਆ।
ਘਰੇ ਨਹੀਂ ਕਹਿੰਦੇ ਵੀ ਬਾਪੂ ਗੇੜਾ ਤਾਂ ਮਾਰ ਜੋ?
ਬਾਪੂ ਕਹੂ ਤਾਂ ਜੇ ਕੋਈ ਘਰੇ ਹੋਵੇ।
ਹਾਂ।
ਮੁੰਡਾ ਬਾਹਰ ਗਿਆ ਵਾ।
ਅੱਛਾ।
ਬੇਟੀ ਵਿਆਹੀ ਵੀ ਆ, ਘਰ ਦੀ ਘਰੇ ਇਕੱਲੀ ਆ।
ਫਿਰ ਬੇਬੇ ਨਹੀਂ ਕਹਿੰਦੀ ਕਿ ਤੁਸੀਂ ਇੱਥੇ ਹੀ ਦਿਲ ਲਾ ਲਿਆ, ਉਰੇ ਪਿੰਡ ਘਰ ਦਾ ਵੀ ਕੰਮਕਾਰ ਦੇਖ ਲਓ?
ਉਹ ਨਹੀਂ, ਹੁਣ ਤਾਂ ਸਿਆਣੇ ਆ, ਹੁਣ ਉਹਨੇ ਕੀ ਕਹਿਣਾ ਵੀ ਆ।
ਹਾਂ।
ਹੋਰ।
ਅੱਛਾ, ਨਹੀਂ, ਕੰਮਕਾਰ ਵੀ ਬਹੁਤ ਨੇ ਜੀ, ਘਰ ਦੀਆਂ ਕਬੀਲਦਾਰੀਆਂ।
ਉਹ ਕੰਮਕਾਰ ਤਾਂ ਚਲੋ ਮੇਰੇ ਭਤੀਜੇ ਹੈਗੇ ਆ ਉਹ ਸਾਂਭੀ ਜਾਂਦੇ ਆ।
ਜੀ, ਠੀਕ ਹੈ, ਠੀਕ ਹੈ।
ਭਤੀਜੇ ਹੈਗੇ ਆ, ਉਹ ਸਾਂਭੀ ਜਾਂਦੇ ਆ। ਉਹਨਾਂ ਨੂੰ ਪਤਾ ਵੀ ਜੇ ਅਸੀਂ ਨਹੀਂ ਸਾਂਭਾਂਗੇ ਸਾਨੂੰ ਵੀ ਜਾ ਕੇ ਬੈਠਣਾ ਪਊਗਾ।
ਪੱਕੀ ਡਿਊਟੀ ਤੁਹਾਡੀ ਉਹ ਲਾਤੀ ਬਈ ਚੱਲ ਬਾਪੂ ਅਸੀਂ ਸਾਰਾ ਸਾਂਭਾਂਗੇ, ਤੈਂ ਉਧਰ ਮੋਦੀ ਨੂੰ ਮਨਾਉਣਾ ਹੈ।
ਹਾਂ, ਅਸੀਂ
ਪਰ ਹੁਣ ਤਾਂ ਮੋਦੀ ਰਿਹਾ ਨਹੀਂ, ਤੈਂ ਆਪਣੀਆਂ ਮੰਗਾਂ ਮਨਵਾਉਣੀਆਂ ਨੇ।
ਮੰਗਾਂ ਮਨਵਾਉਣੀਆਂ ਆਪਾਂ ਨੇ। ਪਿੰਡ ਦੇ ਆਉਂਦੇ ਆ ਬੰਦੇ, ਆਉਂਦੇ ਆ ਪਿੰਡ ਦੇ ਆਉਂਦੇ ਆ, ਉਹ 4 5 6 ਘੰਟੇ ਲਾ ਕੇ ਸ਼ਾਮ ਨੂੰ ਚਲੇ ਜਾਂਦੇ ਆ।
ਮੈਂ ਉਹ ਕਿਹਾ ਜੀ ਵੀ ਮੋਦੀ ਪ੍ਰਧਾਨ ਮੰਤਰੀ ਨਹੀਂ ਰਿਹਾ ਜੀ, ਉਦਾਂ ਤਾਂ ਹੈਗਾ। ਬਾਬਾ ਜੀ, ਮੈਂ ਕਿਹਾ ਮੋਦੀ ਰਿਹਾ ਨਹੀਂ, ਉਹ ਕਹਿੰਦੇ ਸ਼ੁਕਰ ਹੈ ਜੇ ਨਹੀਂ ਰਿਹਾ, ਉਹ ਪ੍ਰਧਾਨ ਮੰਤਰੀ ਨਹੀਂ ਰਿਹਾ ਜੀ, ਉਦਾਂ ਹੈਗਾ ਏ। ਹਾਂ ਹਾਂ ਹਾਂ, ਆ ਜਾਓ ਬਾਪੂ ਜੀ, ਤੁਹਾਡੇ ਨਾਲ ਵੀ ਕਰ ਲਈਏ ਗੱਲ। ਅੱਛਾ ਜੀ, ਅੱਛਾ। ਸੋ ਇਹ ਦੇਖੋ ਜੀ ਤੁਸੀਂ, ਇਹ ਪੱਕੇ ਰਹਿਣ ਬਸੇਰੇ ਇੱਥੇ।
ਕਿਸਾਨਾਂ ਵੱਲੋਂ ਬਣਾ ਲਏ ਗਏ ਨੇ। ਬੈਠਣ ਦੇ ਲਈ ਜਿਹੜੀਆਂ ਗੱਠਾਂ ਨੇ ਪਰਾਲੀ ਦੀਆਂ, ਉਹਨਾਂ ਨੂੰ ਬੋਰੀਆਂ ਦੇ ਵਿੱਚ ਭਰ ਕੇ ਇੱਥੇ ਜਿਹੜੇ ਸੋਫੇ ਨੇ ਉਹ ਪੱਕੇ ਬਣਾ ਲਏ ਨੇ, ਗੱਦੇ ਬਣਾ ਲਏ ਨੇ, ਸੋਫੇ ਬਣਾ ਲਏ ਨੇ। ਬਜ਼ੁਰਗ ਬੈਠੇ ਨੇ, ਸਾਡੇ ਸਿੰਘ ਸਾਹਿਬ ਨੇ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਕੀ ਨਾਮ ਹੈ ਜੀ?
ਨਿਰਮਲ ਸਿੰਘ।
ਨਿਰਮਲ ਸਿੰਘ ਜੀ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਡਟੇ ਵੇ ਹੋ?
ਪੂਰੇ।
ਲੋਕ ਤਾਂ ਕਹਿੰਦੇ ਚੋਣ ਜਾਬਤਾ ਲੱਗ ਗਿਆ, ਵਾਪਸ ਆਉਣਗੇ।
ਕੋਈ ਨਹੀਂ ਵਿਚਾਰ ਚੋਣ ਜਾਬਤਾ, ਭਾਵੇਂ ਇਹਨੇ ਜੋ ਮਰਜ਼ੀ ਲੱਗਾ ਰਵੇ, ਕੰਮ ਨਿਬੜ ਗਿਆ ਤਾਂ ਫਿਰ ਜਾਵਾਂਗੇ।
ਅੱਛਾ।
ਹਾਂਜੀ।
ਇੱਥੇ ਹੀ ਰਹਿਣਾ?
ਇੱਥੇ ਰਹਿਣਾ। ਆਹ ਕਾਹਦੇ ਵਾਸਤੇ ਬਣ ਰਿਹਾ? ਇਸੇ ਕੰਮ ਵਾਸਤੇ ਬਣ ਰਿਹਾ ਪੱਕੇ।
ਜੀ।
ਹਾਂ, ਅੱਗੇ ਵੀ ਇੱਥੇ ਜਿੰਨਾ ਚਿਰ ਰਿਹਾ ਨਾ ਤੂੰ ਹੁਣ ਦਿੱਲੀ, ਪੂਰਾ ਪੂਰਾ ਟਾਈਮ ਲਾ ਕੇ ਗਏ, ਨਹੀਂ ਭੱਜ ਭੁੱਜ ਕੇ ਗਏ ਆ। ਹੁਣ ਵੀ ਪੂਰਾ ਕਿਰਾਇਆ ਕਾਰ ਇਹ ਕੰਮ ਪੂਰੇ ਛੱਡ ਕੇ ਫਿਰ ਇੱਥੇ ਆਏ ਆ।
ਜੀ।
ਬਿਲਕੁਲ ਪੱਕਾ, ਜਿੰਨਾ ਚਿਰ ਕਿਸੇ ਬੰਨੇ ਗੱਲ ਨਹੀਂ ਮੋਦੀ ਦੀ ਲੱਗਦੀ, ਉਨਾ ਚਿਰ ਨਹੀਂ ਜਾਏਗੇ।
ਸੋ ਇਹ ਦੇਖ ਰਹੇ ਹੋ ਜੀ ਤੁਸੀਂ। ਹਾਂਜੀ, ਚੜ੍ਹਦੀ ਕਲਾ ਸਿੰਘ ਸਾਹਿਬ?
ਚੜ੍ਹਦੀ ਕਲਾ ਜੀ।
ਹੋਰ ਕਿਹੜਾ ਪਿੰਡ ਹੈ ਜੀ?
ਪਿੰਡ ਖੈਰੇ ਜੀ।
ਖੈਰੇ, ਇਹ ਕਿੱਥੇ ਕੁ ਪੈਂਦਾ ਜੀ?
ਇਹ ਕੱਲੇ ਵਾਲੇ ਲਾਗੇ, ਅੰਮ੍ਰਿਤਸਰ ਲਾਗੇ ਜੀ।
ਅੱਛਾ ਜੀ, ਅੱਛਾ, ਮਾਝੇ ਵਾਲੇ ਮਝੈਲ ਹੋ।
ਹਾਂਜੀ।
ਹਾਂ ਹਾਂ, ਹੋਰ ਠੀਕ ਠਾਕ, ਸਿਹਤਾਂ ਕਾਇਮ ਨੇ ਜੀ?
ਠੀਕ ਹੈ, ਕਾਇਮ ਹੈ ਜੀ।
ਚਲੋ ਕਾਇਮ ਹੀ ਚਾਹੀਦੀਆਂ ਨੇ ਜੀ, ਤਾਂ ਹੀ ਜਿਹੜਾ ਸਾਡਾ ਆਉਣ ਵਾਲਾ ਭਵਿੱਖ ਸੁਧਰੂਗਾ, ਤੁਸੀਂ ਜੇ ਬਜ਼ੁਰਗ ਕਾਇਮ ਹੋ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਕੀ ਨਾਮ ਹੈ ਜੀ?
ਚਰਨਜੀਤ ਸਿੰਘ।
ਹਾਂਜੀ ਚਰਨਜੀਤ ਸਿੰਘ ਜੀ, ਫਿਰ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਸਿਸਟਮ ਨੂੰ? ਲੋਕਾਂ ਦੇ ਮਨਾਂ 'ਚ ਤਾਂ ਵਹਿਮ ਸੀਗਾ ਕਿ ਚੋਣ ਜਾਬਤਾ ਲੱਗੇ ਤੋਂ ਵਾਪਸ ਆ ਜਾਣਗੇ।
ਨਹੀਂ ਜੀ, ਸਾਨੂੰ ਪੱਕੇ ਤੇ ਰੱਖਣੇ ਪੈਣੇ ਸੀ।
ਤੁਸੀਂ ਪੱਕੇ ਰਹਿਣ ਬਸੇਰੇ ਬਣਾਈ ਜਾਂਦੇ ਹੋ।
ਉਸ ਤਰ੍ਹਾਂ ਮੈਂ ਪਹਿਲੋਂ ਫੌਜੀ ਨੌਕਰੀ ਕੀਤੀ 17 ਸਾਲ।
ਅੱਛਾ, ਰਿਟਾਇਰ ਫੌਜੀ ਹੋ?
ਰਿਟਾਇਰ ਫੌਜੀ ਹਾਂ ਜੀ।
ਉੱਥੇ ਵੀ ਚੰਗਾ ਲੜਦੇ ਰਹੇ ਹੋ ਤੇ ਇੱਥੇ ਵੀ ਲੜਾਈ ਤੇ ਆ ਤੁਹਾਡੀ।
ਲੜਾਈ ਨੂੰ ਤੇ ਆਪਾਂ ਖੁਸ਼ ਹਾਂ ਜੀ, ਲੜਾਈ ਦੇ ਵਿੱਚ ਤੇ।
ਹਾਂ।
ਲੜਾਈ ਦੇ ਵਿੱਚ ਖੁਸ਼ ਹਾਂ, ਉਸ ਤਰ੍ਹਾਂ ਅਟਾਰੀ ਬਾਰਡਰ ਦੇ ਰਹਿਣ ਵਾਲੇ ਅਸੀਂ।
ਅੱਛਾ ਜੀ।
ਹਾਂਜੀ, ਤੇ ਹੁਣ ਫਿਰ ਫੌਜ ਚੋਂ ਆ ਕੇ ਤੇ ਇੱਧਰ ਹੁਣ ਕਿਸਾਨੀ ਕਿੱਤਾ ਆਪਾਂ ਕਰਨਾ ਸ਼ੁਰੂ ਕੀਤਾ ਸੀ। ਤੇ ਕਿਸਾਨੀ ਕਿੱਤੇ ਦੇ ਨਾਲ ਫਿਰ ਨਾਲ ਆਉਣਾ ਹੀ ਪੈਣਾ ਸੀ। ਇਸ ਕਰਕੇ ਚੜ੍ਹਦੀ ਕਲਾ ਦੇ ਵਿੱਚ ਇੱਥੇ ਕਿਸੇ ਗੱਲ ਦਾ ਕੋਈ ਖਤਰਾ ਨਹੀਂ, ਕੋਈ ਆਪਾਂ ਨੂੰ ਇਹੋ ਜਿਹਾ ਕੋਈ ਕਹਿਣਾ।
ਜੀ।
ਹੁਣ ਤੇ ਸਾਡੀਆਂ ਜਿਹੜੀਆਂ ਆਪਣੀ ਜਥੇਬੰਦੀਆਂ ਨੇ, ਉਹਨਾਂ ਰੋਕਿਆ ਆਪਾਂ ਨੂੰ ਸਾਰਿਆਂ ਨੂੰ ਇੱਥੇ ਵੀ ਹੁਣ ਕਾਨੂੰਨ ਦੇ ਬੱਝੇ ਆ ਇੱਥੇ ਤੇ, ਨਹੀਂ ਤੇ ਜਾਣ ਨੂੰ ਉੱਥੇ ਵੀ ਅੱਗੇ ਵੀ ਜਾਣਾ ਚਾਹੁੰਦੇ ਅਸੀਂ ਤੇ ਵੀ ਬਜ਼ੁਰਗਾਂ ਦੇ ਨਾਲ ਇੱਕ ਜਾਈਏ, ਅੱਗੇ ਜਾਈਏ ਜਵਾਨਾਂ ਨੂੰ, ਤੇ ਜਵਾਨ ਵੀ ਸ਼ਾਬਾਸ਼ ਪੂਰੀ ਕੋਸ਼ਿਸ਼ ਕਰਨ ਡਏ ਆ। ਸਾਨੂੰ ਹੁਣ ਵਿਚਾਰੇ ਮਕਾਨ ਪਾ ਕੇ ਦੇਣ ਡਏ ਅਰਮਾਨ ਨਾਲ ਬੈਠਣ ਵਾਸਤੇ।
ਉੱਥੇ ਜੀ ਜਦੋਂ ਤੁਸੀਂ ਮਿਲਟਰੀ ਦੇ ਵਿੱਚ ਸੀਗੇ, ਉੱਥੇ ਵੀ ਮੌਸਮ ਬਦਲਦੇ ਨੇ, ਗਰਮੀਆਂ ਦੇ ਵਿੱਚ ਅਜਿਹੇ ਹਾਲਾਤਾਂ ਦੇ ਵਿੱਚ ਰਹੇ ਹੋਵੋਗੇ ਉਹ।
ਹਾਂਜੀ, ਹਾਂਜੀ ਹਾਂਜੀ।
ਉੱਥੇ ਕਿੱਦਾਂ ਤੰਬੂਆਂ 'ਚ ਰਹਿੰਦੇ ਸੀਗੇ, ਕੀ ਸਿਸਟਮ ਸੀਗਾ? ਉਰੇ ਤਾਂ ਇਹ ਬਹੁਤ ਸੋਹਣਾ, ਇਹਦੀ ਛਾਂ ਏ, ਠੰਡੀ ਛਾਂ ਏ, ਤੇ ਉੱਥੇ ਕਿੱਦਾਂ ਦਾ ਸਿਸਟਮ ਸੀਗਾ?
ਉੱਥੇ ਤੇ ਵੇਖੋ ਜੀ, ਤੰਬੂਆਂ ਦੇ ਵਿੱਚ ਲਾਉਣੇ ਪੈਂਦੇ ਸੀ ਆਪ ਤੇ ਕੈਮੋਫਲੇਜ ਕਰਨਾ ਪੈਂਦਾ ਸੀ। ਇਹ ਸ਼ਾਇਦ ਵਿੱਚ ਗਰਾਊਂਡ ਦੇ ਵਿੱਚ ਨਹੀਂ ਨਾ ਰੱਖੀਦਾ ਰਹਿੰਦੇ। ਉੱਥੇ ਗੱਡੀਆਂ ਵੀ ਕੈਮੋਫਲੇਜ, ਖਾਸ ਕਰ ਮੈਂ ਡਰਾਈਵਰ ਹੀ ਰਿਹਾ, ਤੇ ਗੱਡੀਆਂ ਵੀ ਕੈਮੋਫਲੇਜ, ਆਪ ਖੁਦ ਕੈਮੋਫਲੇਜ, ਪਤਾ ਨਹੀਂ ਲੱਗਦਾ ਵੀ ਇੱਥੇ ਫੌਜ ਰਹਿੰਦੀ ਵੀ ਆ ਕਿ ਨਹੀਂ ਰਹਿੰਦੀ।
ਉੱਥੇ ਨਾਲੋਂ ਤਾਂ ਆਨੰਦ ਇਹਦੇ ਨਾਲ ਜ਼ਿਆਦਾ ਹੈ ਜੀ ਫਿਰ।
ਹਾਂਜੀ ਹਾਂਜੀ, ਇਹਦੇ ਵਿੱਚ ਵੀ ਆਨੰਦ ਜ਼ਿਆਦਾ ਹੈ। ਉਹਦੇ ਕੱਚੇ ਧਾਗੇ ਨਾਲ ਬੱਝੀ ਸੀ ਜੀ ਫੌਜ, ਜਿੱਥੇ ਮਰਜ਼ੀ ਬਿਠਾਉਣਾ ਉੱਥੇ ਉਹਦੇ ਹਿੱਲਣਾ ਨਹੀਂ। ਤੇ ਇੱਥੇ ਹੁਣ ਸੜਕਾਂ ਤੇ ਬੈਠਣਾ ਪਿਆ, ਆਪਣੇ ਲੋੜ ਨੂੰ ਕਿਸਾਨੀ ਕਿੱਤੇ ਵਾਸਤੇ ਬੈਠਣਾ ਪਿਆ ਨਾ ਜੀ। ਇਸ ਕਰਕੇ ਹੁਣ ਆਉਣ ਵਾਲੀ ਪੀੜ੍ਹੀ ਜਿਹੜੀ, ਉਹਨਾਂ ਬਾਰੇ ਵੀ ਸੋਚਣਾ ਵਿਚਾਰਿਆਂ ਬਾਰੇ। ਹੁਣ ਸਾਡਾ ਮੌਕਾ ਮਿਲਿਆ, ਨਹੀਂ ਤੇ ਸਾਡੇ ਜਿਹੜੇ ਗਾਂਹ ਪੋਤੇ ਪੋਤੀਆਂ ਵਾ, ਨਹੀਂ ਤੇ ਉਹ ਪੁੱਛਣਗੇ ਵੀ ਉਸ ਟਾਈਮ ਤੇ ਤੁਸੀਂ ਕਿੱਥੇ ਸੀ।
ਤੇ ਹਾਜ਼ਰੀ ਲਾਉਣੀ ਜ਼ਰੂਰੀ ਆ ਜੀ ਇੱਥੇ।
ਜੀ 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 ਜੀ, ਧੰਨਵਾਦ ਜੀ।
ਹਾਂ। ਧੰਨਵਾਦ ਜੀ, ਧੰਨਵਾਦ।
ਹਾਂਜੀ, ਇਹ ਸਨ ਕਿਸਾਨ ਜਿਨ੍ਹਾਂ ਦੇ ਹੌਸਲੇ ਬੁਲੰਦ ਨੇ, ਪੱਕੇ ਰਹਿਣ ਬਸੇਰੇ ਬਣਾਏ ਜਾ ਰਹੇ ਨੇ। ਕਹਿੰਦੇ ਸਾਡਾ ਤਾਂ ਲੰਘ ਗਿਆ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਲੜਾਈ ਲੜੀ ਜਾ ਰਹੀ ਆ, ਆਉਣ ਵਾਲੇ ਭਵਿੱਖ ਨੂੰ ਸੁਧਾਰਨ ਵਾਸਤੇ ਲੜਾਈ ਲੜੀ ਜਾ ਰਹੀ ਆ। ਇਹ ਲੜਾਈ ਜਾਰੀ ਰਹੂਗੀ ਜਦੋਂ ਤੱਕ ਮੰਗਾਂ ਨਹੀਂ ਮੰਨਦੀਆਂ, ਕਿਉਂਕਿ ਕਿਸਾਨੀ ਦੀ ਹੋਂਦ ਦੀ ਲੜਾਈ ਆ ਇਹ, ਕਿਸਾਨ ਦੇ ਭਵਿੱਖ ਦੀ ਲੜਾਈ ਆ। ਸੋ ਇਹ ਲੜਾਈਆਂ ਲੜੀਆਂ ਜਾ ਰਹੀਆਂ ਨੇ, ਇੱਥੇ ਰਹਿਣ ਬਸੇਰੇ ਬਣਾਏ ਜਾ ਰਹੇ ਨੇ, ਹੌਸਲੇ ਬੁਲੰਦ ਨੇ, ਚੜ੍ਹਦੀ ਕਲਾ 'ਚ ਨੇ ਕਿਸਾਨ। ਅੱਗੇ ਸਰਕਾਰ ਕਿਹੜੀ ਬਣਦੀ ਆ, ਕੀ ਨੀਤੀ ਆਉਂਦੀ ਆ, ਕੀ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ, ਉਹਦੇ ਤੇ ਨਜ਼ਰ ਬਣੀ ਰਹੂਗੀ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।